ਚੱਲ ਕੇ ਗਈ ਤੇਰਾ ਗਾਂ ਤੇ ਆ।
ਫਾਲਤੂ ਨਾ ਬੋਲੀ ਤੈਨੂੰ ਦੱਸਦਾ ਹੀ
ਕੱਢ ਕੱਢ।
ਫਾਲਤੂ ਨਾ ਬੋਲੀ ਗੱਲ ਨਾ ਕੱਢੀ। ਪਿਸਟਲ ਲੈ ਕੇ ਤਾਂ
ਮੂੰਹ ਨਾ ਬੋਲਣ ਲਈ ਤੇ
ਮਾਮਾ ਪਿਸਟਲ ਲੈ ਕੇ ਕਿੱਥੇ ਇੱਧਰ ਆਓ।
ਆਈ ਚੱਲ ਕੇ ਇਧਰ ਆ।
ਓਏ ਫਾਲਤੂ ਨੂੰ ਤੈਨੂੰ ਪਹਿਲਾਂ ਕਹਿੰਦੇ ਆ। ਫਾਲਤੂ ਨਾ ਬੋਲੀ।
ਗੱਲ ਗੱਲ ਹੀ ਆਇਆ।
ਤੈਨੂੰ ਤੈਨੇ ਤੈਨੇ ਤੈਨੂੰ ਮਸਾਲਾ ਕੋਈ ਨਹੀਂ ਫਿਕਰ ਨਾ ਕਰ
ਨਹੀਂ ਛੱਡ ਦੇ ਉਹ ਦਵਾਂਗੇ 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 ਕੋਰਟ ਦਵਾਂਗੇ ਕੋਰਟ ਤੇ ਦਵਾਂਗਾ ਮੈਂ ਇਹਦੀ।
ਵੀਡੀਓ ਵੀਡੀਓ ਕੈਮਰਾ ਲੈ ਕੇ ਆਏ।
ਕੋਈ ਨਹੀਂ ਕੋਈ ਨਹੀਂ
ਅ- ਅ- ਅਗੇ ਉਹ ਟਿੱਟੂ ਨਹੀਂ ਆ ਗਏ ਟਿੱਟੂ ਨਹੀਂ ਆ ਗਏ
ਗਾਲ ਇੱਕ ਤੇਰੀ ਮੈਂ ਤੇਰੀ ਮੈਂ ਗਾਲ ਵਾਪਸ ਕਰਨੀ ਹੁਣ ਤੇਰੀ ਗਾਲ ਵਾਪਸ ਕਰਨੀ ਮੈਂ ਦੌੜਾ ਤੈਨੂੰ ਮੈਂ ਤੇਰੀ ਗਾਲ ਹੁਣ ਵਾਪਸ ਕਰਾਉਣੀ ਮੈਂ ਤੇ ਮੈਂ ਕਰਦਾ ਗੱਲ ਰਾਤ ਦਾ ਇੱਧਰ ਭਾਈਆ ਵੇਖ ਨਾ ਭੈਣ ਅੱਜ ਗਾਂ
ਆਇਓ ਆਇਓ ਅੱਗੇ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਓਏ ਸੰਦੀਪ ਫਾਲਤੂ ਨਾ ਬੋਲੀ ਫਾਲਤੂ ਨਾ ਬੋਲੀ ਸੰਦੀਪ ਤੈਨੂੰ ਦੱਸਦਾ ਹੀ। ਓਏ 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 ਸੰਦੀਪ ਮੈਂ ਤੈਨੂੰ ਦੱਸਣ ਦਾ ਫਾਲਤੂ ਨਾ ਬੋਲੀ। ਓਏ ਸੰਦੀਪ ਓਏ ਪਿੱਛੇ ਮੈਂ ਤੈਨੂੰ ਮੇਰਾ ਇੱਧਰ ਆ, ਇੱਧਰ ਆ, ਇੱਧਰ ਆ। ਤੈਨੂੰ ਮੈਂ ਦੱਸਣ ਦਾ ਗੱਲ ਦਾ ਪਿਆ ਓਏ ਗੱਲ ਦਾ ਪਿਆ ਓਏ ਮੇਰੀ ਸੁਣ ਲੈ ਗੱਲ ਤੁਸੀਂ ਗੱਲ ਪੈਣ
ਨਹੀਂ ਇਹ
ਆ ਜਾਓ ਯਾਰ ਕੱਲੇ ਬੰਦੇ ਨੂੰ ਫੜਨ ਡਿਆ।
ਓਏ
ਫੜੋ ਇਹਨੂੰ। ਹੈਲੋ।
ਓਏ ਆ ਵੇਖ ਲੈ ਨੇ ਪੱਗ ਲਾਈ ਨਾ ਤੂੰ ਮੁੰਡੇ ਦੀ ਤੁਸੀਂ ਪੱਗ ਲਈ ਆ ਕੁੜੀ ਆ ਵਾ ਕੁਲਵਿੰਦਰ ਆ ਵੇ ਆ ਚੱਲਾ ਆ ਵੇ ਨਾਲ ਜੋ ਬਣਾ ਖਲੋਤਾ ਈ ਆਪਣਾ ਜਿਹੜਾ ਗਲ ਪੈਂਦਾ ਨਾ ਬੰਦੇ ਦੇ ਹੈ ਇਹਨਾਂ ਨੇ ਤੁਹਾਨੂੰ ਹੁਣ ਸਵੇਰੇ ਪੁੱਤ ਤੁਹਾਨੂੰ ਅਸੀਂ ਦੱਸਾਂਗੇ ਤੁਹਾਨੂੰ ਹੁਣ ਹੈ ਤੈਨੂੰ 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 ਹੁਣ ਦੱਸਾਂਗੇ ਤੈਨੂੰ ਪੁੱਤ ਹੈ ਉਹ ਜਿਹੜਾ ਹਾਲ ਤੇ ਕਰਨੇ ਨਾ ਦੱਲਿਆ ਕੁਲਵਿੰਦਰ ਆ ਇਹਦੇ ਆ ਲਿਆ ਰਾਮ ਜਿਆਦਾ ਆਹ ਖਲੋਤਾ ਜੇ ਕੁਲਵਿੰਦਰ ਇਹ ਸਾਰੀ ਇਹਦੀ ਸਤਾਨੀ ਆ ਵੇ ਦੱਲੇ ਦੀ।
ਕੇ ਕੇਸ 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 ਪੱਗ ਲਈ ਪੱਗ ਕੇਸ।
ਇਹ ਪੁੱਤ ਤੁਹਾਨੂੰ ਹੁਣ ਦੱਸਾਂਗੇ ਵੇ ਚੱਲੇ ਕਿੱਥੇ ਹੁਣ ਹੁਣ ਕਿੱਥੇ ਚੱਲੇ? ਆ ਨਾ ਖਲੋਤਾ ਆ ਗਏ ਬੰਦੇ। ਰੁਕ ਜਾ ਰੁਕ ਜਾ। ਆ ਗਏ ਹੁਣ ਤੈਨੂੰ ਦੱਸ ਦੇ ਤੈਨੂੰ ਹੁਣ- ਹੁਣ ਤੈਨੂੰ ਪੁੱਤ ਸੌਣ ਥੋੜੀ ਦੇਣਾ ਹੁਣ ਤੈਨੂੰ ਅਸੀਂ।
ਸੋਹਣੇ ਆ ਇਹ
ਹੁਣ ਤੇਰੇ ਬਾਂਹ ਚੰਗੀ ਤਰ੍ਹਾਂ ਹੁਣ। ਹਾਂ ਹਾਂ ਹੁਣ ਤੈਨੂੰ ਦੱਸਾਂਗੇ ਕੋਈ ਨਹੀਂ। ਰੁਕ ਜਾ ਤੂੰ ਤੇਰਾ ਪੁੱਤ ਤੇਰਾ ਮਸਾਲਾ ਤੈਨੂੰ ਦਾਂਗੇ ਇਹੋ ਜਿਹਾ ਇਹਦਾ ਯਾਦ ਕਰੇਗਾ ਤੂੰ।
ਗੰਦ ਪਾਇਆ ਇਹਨਾਂ ਨੇ।
ਹੈ ਤੂੰ ਗੱਲ ਪਿਆ ਨਾ ਤੈਨੂੰ ਹੁਣ ਦੱਸਾਂਗੇ ਤੈਨੂੰ ਕਿੱਦਾਂ ਪਿਸਟਲ ਕੱਢ ਕੇ ਤੇ ਤੂੰ ਕਰਦਾ ਉਹ ਜਾ ਚੱਲ ਜਾ ਮੈਂ ਤੈਨੂੰ ਕਹਿਣ ਡਿਆ ਈ।
ਤੂੰ ਆਇਆ ਅੱਗੇ।
ਚੱਲ ਜਾ ਤੂੰ ਵੀ ਬਾਹਰ ਤੇ ਤੈਨੂੰ ਮੈਂ ਦੱਸਣ ਡਿਆ ਈ ਹੁਣ ਉਹ ਚੱਲ ਜਾ ਚੱਲ ਜਾ ਹੁਣ।
ਕਰਤੂਤਾਂ ਤੇਰੀਆਂ ਮਾਰੀਆਂ ਕਲੋਨੀ 'ਚ।
ਬਣਾ ਲਈ ਆ ਕੋਈ ਨਹੀਂ ਫਿਕਰ ਨਾ ਕਰ ਬਣਾ ਲਈ ਤੂੰ ਆਪਣਾ ਜਿਹੜਾ ਕਿੱਥੇ ਗਿਆ ਕਿੱਥੇ ਕੋਈ ਨਹੀਂ
ਕੋਈ ਨਹੀਂ ਡਾਕਟਰ ਡਾਕਟਰ
ਸਾਰੀ ਬਣਾਈ
ਹੈ ਆ ਲੱਗੀ ਆ ਆ ਜਾ ਆ ਚੱਲੀਏ ਆ
ਤੇ ਦਿਖਾਉਣਾ
ਸਾਰੀ ਬਣਾਈ
ਜਾਓ ਆ ਚੱਲੀਏ ਕਹਿੰਦਾ ਕੋਈ ਨਹੀਂ ਇਹਨੂੰ ਤੇਰਾ ਕਹਿੰਦਾ ਤੈਨੂੰ ਪਿਆ ਨਾ ਤੂੰ ਗੱਲ ਇਹ ਪੱਗ ਦਾ ਪੁੱਤ ਤੇਰੇ ਉੱਤੇ ਕਰਾਉਣਾ ਤੇਰੇ ਉੱਤੇ ਤੇਰਾ ਇਲਾਜ ਤੇਰਾ ਹੈ
ਸਾਰੀ ਬਣਾਈ ਆ।
ਚੱਲ ਆਵੇ ਕਲੋਨੀ ਚੋਂ ਬਾਹਰ ਨਿਕਲ ਕੁੱਤੇ ਨੂੰ ਡੁੱਬ ਕੇ ਮਰ ਜਾਓ ਕਿਤੇ ਰਹਿਣ ਦੋ ਗੰਦ ਨੂੰ ਛੇੜ ਕੇ ਛਿੱਟਾ ਪਾਉਣੀ ਚਲੋ ਇੱਧਰ।
ਆ ਆ ਲੱਲਾ ਪਈ ਆ ਆਪਣਾ ਜਿਹੜਾ ਤੁਸੀਂ ਹੱਥ ਪੁੱਟਣ ਡਿਆ ਤੁਸੀਂ ਬਣਾ ਲਈ ਵੀਡੀਓ ਬਣਾ।
ਆਪਣੀਆਂ ਹੈਗੀਆਂ।
ਇਹ ਉਹ ਹੀ ਆ ਸੋਨੂ ਸੋਨੂ ਸੰਦੀਪ ਹੀ। ਇਹ ਸੰਦੀਪ ਹੀ ਆਹੋ ਸੰਦੀਪ ਹੀ।
ਕੋਈ ਨਹੀਂ।